ਜਾਲੀ ਵੀ ਇੱਥੇ ਨੀਚੋਂ ਰਹਿੰਦੀ ਹੈ, ਜਾਲੀ ਲੱਗੀ ਹੋਈ ਦੀ। ਜੇ ਹੁਣ ਜਾਲੀ ਲਵਾਈ ਵੀ ਹੁੰਦੀ ਨਿਆਰੇ ਰਹਿਣ ਦੇ ਕਿ ਨਹੀਂ ਚਾਚਾ?
मिल गया मुझे सुकून कैसे सब जाने।
ਅੱਜ ਘੇਰੇ ਲੰਮੇ ਅੱਜ।
ਸਾਰੇ ਘੇਰੇ ਹੀ ਲੰਬੇ ਆ ਆਪਣੇ ਖੇਤਾਂ ਦੇ।
ਆ ਨੰਬਰ ਦੋ ਆਏ ਆ ਵੀ ਗੁੱਲੀ ਡੰਡਾ ਨਹੀਂ ਹੈ।
ਕਣਕ ਸਾਫ ਆ ਬਿਲਕੁਲ।
ਦਸ਼ਮੇਸ਼ ਵੱਧ ਵੜ ਜਾਂਦੀ ਹੈ ਸਾਤੇ ਰੋਜ਼। ਅੱਜ ਅਸੀਂ ਅੱਜ ਅਸੀਂ ਦਸ਼ਮੇਸ਼ ਕਾਬੂ ਕਰਨੀ ਹੈ। ਪਤਾ ਨਹੀਂ ਰੱਬ ਜਾਣੇ ਚੱਕਰ ਕੀ ਆ, ਮਾਮਾ ਹੀ ਮਾੜਾ ਜਿਹਾ ਬੱਦਲ ਹੋ ਜਾਵੇ ਮੈਨੂੰ ਘਰ ਨੂੰ ਖਦੇੜ ਦਿੰਦਾ। ਕਹਿੰਦਾ ਮਾਮੇ ਭਾਣਜਿਆਂ ਨੇ ਇਕੱਠੇ ਨਹੀਂ ਹੋਣਾ। ਹੁਣ ਉਹ ਖੜਿਆ ਮੈਨੂੰ ਫੋਨ ਕਰ ਕਰ ਤੰਗ ਕਰਦਾ, ਕਹਿੰਦਾ ਜਾ ਵਗ ਜਾ ਘਰ ਨੂੰ। ਹੁਣ ਮੈਨੂੰ ਮੋਟਰਸਾਈਕਲ ਦੇ ਕੇ ਤੋਰਿਆ, ਕਹਿੰਦਾ ਮੈਂ ਮਸ਼ੀਨ ਨਾਲ ਹੈਗਾ, ਬੱਦਲ ਹੈ, ਬਿਜਲੀ ਲਸ਼ਕਦੀ ਹੈ, ਲੋਕਣੀਆਂ ਵੀ ਆ ਗਈਆਂ। ਨਾਨਕੇ ਪਿੰਡ ਪਹੁੰਚ ਚੁੱਕੇ ਹਾਂ ਅੱਜ ਫੇਰ, ਜੀਰੀ ਚ ਆਏ ਤੇ ਤੇ ਅੱਜ ਲੱਗਿਆ ਕੰਮ ਸ਼ੁਰੂ ਕਰਨ। ਖਲਾਓ ਜੀ ਬਰਫੀ ਖਾਂਦੀ ਆਪਣੀ ਹੈ ਤੇ ਉਹ ਦੂਈ ਵੀ ਬਰਫੀ ਤੋਂ ਥੱਲੇ ਨਹੀਂ ਉਤਰਦੀ ਨਵੀਂ ਆਪਣੀ, ਰੋਜ਼ ਤਿੰਨ ਡੱਬੇ ਕਰਦੀ ਆ
ਹੂੰ
ਹੋਰ ਭਾਗ ਸਿੰਘ
ਉਹ।
ਠੀਕ ਹੈ ਜੀ।
ਹੋਰ ਹਰਿੰਦਰ ਠੀਕ ਹੈ?
ਲੈ ਵੀ ਇੱਧਰ ਹਰਿੰਦਰ ਆ ਗਿਆ।
ਉਹ ਟਰੈਕਟਰ ਉਹ ਆ ਨਾ ਟਰਾਲੇ ਦੀ ਅੱਜ ਸਵੇਰੇ
ਪਹਿਲੀ ਵਾਰੀ ਆਇਆ ਵਿਆਹ ਤੇ, ਵਿਆਹ ਤੇ ਬਾਅਦ ਮੁੰਡੇ ਦੇ।
ਰੋਜ਼ ਤਾਂ ਮੈਂ ਖੇਤਾਂ 'ਚ ਹੁੰਨਾ।
ਨਾ ਅਸੀਂ ਤਾਂ ਫਿਰ ਮਸ਼ੀਨ ਤਾਂ ਪਹਿਲੀ ਵਾਰੀ ਆਈ ਆ।
ਇਹ ਟਰਾਲਾ ਜਦ ਆਪਣਾ ਉਹਨਾਂ ਨੇ ਪਲਟਾ ਨਹੀਂ ਦਿੱਤਾ ਪਹਿਲੇ ਪਹਿਲੇ ਸਾਲ ਇਹ ਜਦ ਉਹ ਵੈਲਡਿੰਗ ਕਰੀ ਤੀ, ਅੱਜ ਉਖੜ ਗਈ ਉਹ।
ਹੂੰ ਹੂੰ
ਇਹ ਟਰਾਲਾ ਫਿਰ ਡੈਡੀ ਟਰਾਲੀ ਛੱਡ ਕੇ ਟਰੈਕਟਰ ਪਿੱਛੇ ਲੈ ਜਾਣਗੇ ਘਰ ਨੂੰ। ਠੀਕ ਹੈ, ਜੇ ਟਰੈਕਟਰ ਰੱਖਣਾ ਵੀ ਹੋਇਆ ਫਿਰ ਘਰ ਤੋਂ ਦੂਆ ਮੰਗਾ ਲਾਂਗੇ ਆਪਾਂ।
ਨਾ ਵੀ ਉਹ ਟਰੈਕਟਰ ਜਾਣਾ
ਨਹੀਂ ਮੈਨੂੰ ਆਇਆ ਵੀ ਪਰ ਫਿਰ ਖੜਾ ਰਹੂਗਾ ਟਰਾਲੇ ਦਾ, ਅੱਜ ਕਿਹੜੇ ਕੰਮ ਹੋਣਾ ਇਹਦਾ। ਜੇ ਲੋੜ ਆ ਫਿਰ ਆਪਾਂ ਰੱਖ ਲਾਂਗੇ ਟਰੈਕਟਰ,
ਬਸ ਉਹ ਭਰ ਕੇ ਤੁਹਾਡੇ ਘਰ ਮੈਂ ਤੋੜ ਦਿੰਦਾ ਉਹਦੇ ਟਰਾਲੀ।
ਕੋਈ ਗੱਲ। ਉਹ ਸਵੇਰੇ ਜਾਣੀ ਮੰਡੀ ਦਾ। ਚਾਚਾ ਲਾ ਉਗਰ ਲਾ
ਲਾ ਵੀ
ਰੋਟੀ ਲੈਂਦੀ ਨਹੀਂ।
ਲਿਆਂਦੀ ਜੀ ਲਿਆਂਦੀ।
ਠੀਕ ਹੈ, ਜੇ ਤਾਂ ਸੱਤ ਕੁ ਵਜੇ ਖਾਂਦੇ ਆ ਰੋਟੀ, ਸੁਰ ਨਹੀਂ ਰਹਿੰਦਾ ਫਿਰ ਕੋਈ।
ਆ ਚੱਲਦੇ ਆ।
ਹੂੰ
ਹੁਣ ਤੂੰ ਸਮਝ ਗਿਆ ਨਾ?
ਮੈਂ ਸਮਝ ਗਿਆ, ਇੱਥੋਂ ਕੱਟ ਲਾ ਕੇ ਅਗਲੇ ਚ ਲੈ ਜਾਣੀ ਆ।
ਇੱਥੇ ਤੇ ਆ ਦੇਖ, ਆ ਡੋਲ ਹੈ ਅਗਲੀ, ਦੇਖੀ ਮੈਂ ਲੱਗਦਾ ਉੱਥੇ।
ਠੀਕ ਹੈ, ਮੈਂ ਸਮਝ ਗਿਆ। ਇੱਥੇ ਤੇ ਫਿਰ ਉਹ ਪਹੀ ਦੇ ਅਖੀਰ ਤੱਕ ਰੱਖ ਲੈਣਾ ਘੇਰਾ ਮੈਂ। ਹਾਂਜੀ ਹਾਂਜੀ ਹਾਂਜੀ। ਆ ਉਰੇ ਕੀ ਸਰੋਂ। ਹਾਂਜੀ ਬਸ ਸਮਝ ਗਿਆ ਮੈਂ, ਡੋਲ ਤੋਂ ਲੈ ਜਾਣਾ ਇੱਧਰ ਨੂੰ। ਬਸ ਠੀਕ ਹੈ ਠੀਕ ਹੈ, ਸਮਝ ਗਿਆ ਮੈਂ। ਪਹਿਲਾਂ ਘੇਰਾ ਵੱਢ ਕੇ ਉਹ ਥੱਲੇ ਹੀ ਚੱਲਦੇ ਆਪਾਂ ਸੈਣੀ ਮਾਜਰੇ ਕਰੀ ਨੂੰ। ਬਸ ਠੀਕ ਹੈ, ਵਾਹ ਵਾਹ ਬਸ ਸਮਝ ਗਿਆ ਸਮਝ ਗਿਆ।
ਐਂ ਫਿਰ ਉੱਪਰ ਦੀ ਘੁੰਮਦੇ ਉਹਨਾਂ ਨੂੰ ਆਈ ਜਾਊਂਗਾ।
ਅੱਜ ਸਾਰਾ ਦਿਨ ਤੇਰੇ ਕੋਲ ਹੈ ਰਿੰਦਰ।
ਹਾਂ ਜੀ ਹਾਂ, ਆਪਾਂ ਸਰ
ਚਾਚਾ ਪਹਿਲਾਂ ਮੈਂ ਰੋਟੀ ਖਾਵਾਂ ਕਿ ਤੂੰ ਖਾਣੀ, ਦੱਸ ਕਿਵੇਂ ਕਰ। ਜਾਂ ਘੇਰਾ ਲੈ ਜਾ ਫਿਰ। ਨਹੀਂ ਤੂੰ ਆ ਥੱਲੇ ਹੋਇਆ ਪਹਿਲਾਂ ਮੈਨੂੰ ਵੱਢਣ ਦੇ, ਤੂੰ ਰੋਟੀ ਖਾ ਕੇ ਆ ਜਾ, ਫਿਰ ਮੈਂ ਆਪਦਾ ਫਿਰ ਵੀਡੀਓ ਬੂਡੀਓ ਦਾ ਕੰਮ ਕਰ ਲੂੰਗਾ, ਮੈਂ ਬਣਾਉਣੀ ਵੀ ਹਲੇ। ਇਹਨੂੰ ਕਰ ਦੋ ਟਰਾਲਾ ਕੱਢੇ ਨਹੀਂ ਜਥੇਦਾਰ।
ਉਰੇ ਨਹੀਂ ਸਾਈਡ ਪਰ ਕੱਢ ਹੋਊਗਾ ਟਰਾਲੀ ਵਿੱਚ।
ਖੜ ਜਾ ਫਿਰ।
ਵਿੱਚ ਵਾ ਕੱਟ ਕੱਟ ਲਾ ਲਾ।
ਐਂ ਕਰਕੇ ਲਾ ਗੇੜਾ ਉੱਥੇ ਕ ਕੱਢ ਦਿੰਦੇ ਅੱਗੇ ਖੜਾ ਕੇ।
ਹੂੰ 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 ਉਹ ਕਮਾਂਡਰ ਸਟਿੱਕਰ ਲਾਈ ਨਹੀਂ ਹੁਣ ਤੱਕ, ਅੱਜ ਸਵੇਰੇ ਲਾਉਣੇ ਤੇ।
ਲੈ ਫੇਰ ਲਾ।
ਹੂੰ ਹਾਂ, ਇਹ ਕਣਕ ਚਾਹੀਦੀ ਆ ਨਹੀਂ ਲੜੀ ਵੀ ਪੂਰੀ ਫਸਵੀਂ।
ਕਣਕ ਠੀਕ ਆ।
ਹਾਂ, ਉਹ ਬਾੜੀ ਮੋਟੀ ਲਾਗ ਲੂਗ ਜੀ ਆਉਂਦਾ।
ਉਹ ਇੱਕ ਲਾਗ ਇੱਕ ਗੇੜਾ ਹੀ ਆ।
ਬਸ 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 ਬਸ, ਮੈਂ ਰੋਟੀ ਖਾ ਲਈ ਭਾ ਕੇ ਅੱਜ ਨੇ।
ਹਾਂ,
ਹੁਣ ਛੇ ਛੇ ਅੱਠ ਅੱਠ ਕਿੱਲਿਆਂ ਦੇ ਘੇਰੇ ਰਖਾ ਦੇਣੇ ਇਕੱਠੇ ਹੋ।
ਇਕੱਠੇ ਚਾਰ ਚਾਰ ਪੰਜ ਪੰਜ ਦੇ ਕਰੂੰਗੇ ਘੇਰੇ।
ਬਹੁਤ ਹੈ, ਬਹੁਤ ਆ, ਚਾਰ ਚਾਰ ਪੰਜ ਪੰਜ ਬਹੁਤ। ਨਜ਼ਾਰਾ ਹਰਿੰਦਰ ਅੱਜ ਹੀ ਆਉਣਾ ਸਾਲਾ ਮੇਲ। ਅੱਜ ਘੇਰੇ ਲੰਬੇ ਅੱਜ।
ਸਾਰੇ ਘੇਰੇ ਹੀ ਲੰਬੇ ਆ ਆਪਣੇ ਖੇਤਾਂ ਦੇ।
ਹਾਂ, ਅੱਜ ਨੰਬਰ ਦੋ ਆਏ ਆ ਵੀ ਗੁੱਲੀ ਡੰਡਾ ਨਹੀਂ ਹੈ।
ਕਣਕ ਸਾਫ ਆ ਬਿਲਕੁਲ।
ਹਾਂ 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 ਹਾਂ, ਉਹ ਕਵਾੜੇ ਭਰ ਕੇ ਕੋਈ ਫਾਇਦਾ ਨਹੀਂ ਟਰਾਲੀਆਂ ਦੇ ਵਿੱਚ।
ਨਹੀਂ ਨਹੀਂ, ਸਾਫ ਆ ਕਣਕ।
ਹਾਂ ਬੈ ਕਣਕਾਂ, ਬਿਲਕੁਲ ਬਿਲਕੁਲ। ਹਾਂ ਹਾਂ, ਦੇ ਲਾ ਬਟਨ ਦੇ ਲਾ, ਦਿਖਾ ਰਹੇ। ਆਇਆ ਖਾਲੀ ਰੋਟੀ ਠੀਕ ਹੈ। ਦੂਏ ਲੋਟ ਦੂਏ ਲੋਟ ਫੋਨ ਦੂਏ ਲੋਟੇ ਨਾ ਤੇਰਾ ਤਾਂ ਨਹੀਂ ਚੱਲਦਾ, ਤੈਨੂੰ ਨੁਕਸਾਨ ਤਾਂ ਨਹੀਂ ਅੱਜ ਕੋਈ।
ਆ ਪੂਰਾ ਨਹੀਂ ਜਾਂਦਾ। ਆ ਆ ਨਾ ਅੱਜ ਤੇਰੇ ਨਾਨਕੇ ਆਏ ਵੇ।
ਅੱਜ ਰਾਤ ਤੱਕ ਆਉਣੀ ਹੈ, ਰਾਤ ਤੱਕ ਅੱਜ ਮਾਮੇ ਨੂੰ ਵਿਹਲਾ ਕਰਦਾ ਹੈ।
ਪਹਿਲੀ ਵਾਰੀ ਮਸ਼ੀਨ ਆਈ ਆ ਜੇ ਹਰਿੰਦਰ ਦੇ ਵਿਆਹ ਦੇ ਬਾਅਦ ਚ ਪਹਿਲੇ ਦਿਨ ਆਏ ਆਪਾਂ।
ਉਹ ਆਇਆ ਹੁਣ ਕਣਕ ਜੇ ਆਉਣੀ ਤੇ ਹੋਰ ਕਿਤੇ ਭੇਜ ਦੋ।
ਹੁਣ ਮਸ਼ੀਨ ਕਿਤੇ ਸੜਕਾਂ ਪਰ ਨਹੀਂ ਫਿਰੀ ਜਾਂਦੇ ਬਿਨਾਂ ਮਤਲਬ ਤੇ।
ਹਾਂ, ਅਰੇ ਤੇ ਟਰਾਲੀਆਂ ਦੋ ਤਿੰਨ ਬੜੀਆਂ ਹੀ ਹੋਣਗੀਆਂ ਨਾ।
ਹਾਂ, ਚਾਰ ਟਰਾਲੀਆਂ ਬੜੀਆਂ ਸਾਰੀਆਂ।
ਬਸ ਬਸ ਬਸ। ਇਹਦੇ ਗਾਣੇ ਸੁਣਦਾ ਇਹ, ਇਹੋ ਜਿਹੇ ਗਾਣੇ ਸੁਣਦਾ ਗੁਰਦਾਸ ਮਾਨ ਦੇ।
ਟੰਗਿਆਈ ਨਾਲੇ ਵੱਢਣੀ ਆ।
ਮਨ ਸਮਝਾ ਕੇ ਰੱਖਦਾ ਆਪਣਾ।
हाल मेरा मैं जानू, मेरा रब जाने, सुकून कैसे कब जाने।
ਜਾਲੀ ਵੀ ਇੱਥੇ ਨੀਚੋਂ ਰਹਿੰਦੀ ਹੈ, ਜਾਲੀ ਲੱਗੀ ਵੀ ਦੀ। ਜੇ ਹੁਣ ਜਾਲੀ ਲਵਾਈ ਵੀ ਹੁੰਦੀ ਨਿਆਰੇ ਰਹਿਣ ਦੇ ਕਿ ਨਹੀਂ ਚਾਚਾ?
ਹੋਰ ਠੀਕ ਆ
ਠੀਕ ਆ ਠੀਕ ਆ। ਮੈਂ ਕੀ ਕਹਿੰਦਾ, ਮਾਂ ਜੇ ਜਾਲੀ ਲੱਗੀ ਵੀ ਹੁੰਦੀ ਨਿਆਰਾ ਨਾ ਰਹਿੰਦਾ ਅੱਜ।
ਯਾਰ, ਜੇ ਜਾਲੀ ਲੱਗੀ ਵੀ ਹੁੰਦੀ ਠੀਕ ਨਾ ਲੈਂਦੇ।
ਥੋੜੀ ਬੈਕ ਕਰਦੇ, ਬੈਕ ਕਰਦੇ।
ਹੋ ਗਿਆ ਕੰਮ
ਬਸ ਠੀਕ ਆ, ਮੈਂ ਰੋਟੀ ਖਾ ਲਵਾਂ ਹੁਣ
ਆ ਲਾ। ਮੈਨੂੰ ਦਸ ਗਿਆਰਾਂ ਕੁ ਵਜੇ ਘਾਟਾ ਕੇ ਛੱਡੀ।
ਘੰਟਾ ਕੁ। ਬਸ ਕੋਈ ਨਾ ਕੋਈ ਨਾ, ਜਾਣਾ ਤਾਂ ਕਿਤੇ
ਹਾਂ ਬਸ ਜਾਣ ਆਉਣ ਕਰਨੀ ਆ। ਉਹ ਇੱਥੇ ਤੱਕ ਹੀ ਜਾਣਾ ਨੇੜੇ ਤੱਕ।
ਕੋਈ ਨਾ ਕੋਈ ਨਾ ਕੋਈ ਨਾ, ਚੱਲ ਫੇਰ ਆਰਾਮ ਨਾਲ ਚੱਲੀ ਜਾਈਂ ਅੱਧੇ ਕੁ ਉਹਦੇ ਚ, ਠੀਕ ਆ?
ਹਾਂ ਕਹਿੰਦਾ ਵੀ ਆਉਣੀ ਨਹੀਂ।
ਹਾਂ, ਇਹ ਮਾਮਾ ਜੀ ਦਾ ਪਹਿਲਾ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਤੇਰਾਂ ਚੌਦਾਂ ਮਾਡਲ, ਕਿਰਲੋਸਕਰ ਦੇ ਇੰਜਣ ਤੇ। ਇਹ ਤੋਂ ਬਾਅਦ ਬੰਦ ਹੋ ਗਏ ਤੇ ਫਿਰ ਚੌਦਾਂ ਦੇ ਬਾਅਦ ਫਿਰ ਦੂਜੇ ਆਉਣ ਲੱਗ ਗਏ ਤੇ ਜਿਹੜਾ ਮੋਹਾਲੀ ਵਾਲਾ ਇੰਜਣ ਆ ਕੱਲਾ। ਗੱਲ ਹੈ ਫਰਕ ਕੁਛ ਨਹੀਂ ਹੈ, ਸੇਮ ਸੇਮ ਸਾਰਾ ਸਮਾਨ ਸੇਮ, ਬਸ ਉਹੀ ਆਪਣੇ ਕਹੂਆ ਬਣਿਆ ਹੋਇਆ ਕਿਰਲੋਸਕਰ ਤੇ ਦੂਜੇ ਦਾ, ਪੁੰਨੇ ਵਾਲੇ ਦਾ ਤੇ ਮੋਹਾਲੀ ਵਾਲੇ ਦਾ। ਇਹ ਪਹਿਲਾਂ ਤੂੜੀ ਵਾਲੀ ਪਰ ਮਾਮਾ ਨੇ ਚੰਗਾ ਚਲਾਇਆ, ਹੁਣ ਹਾਲੈਂਡ ਲੈ ਲਿਆ ਤਾਂ ਛੱਤੀ ਤੀਹ ਲੰਬੇ ਲੰਬੇ ਘੇਰੇ ਅੱਜ। ਦਸ਼ਮੇਸ਼ ਵੱਧ ਵੜ ਜਾਂਦੀ ਹੈ ਸਾਤੇ ਰੋਜ਼। ਅੱਜ ਅਸੀਂ ਅੱਜ ਅਸੀਂ ਦਸ਼ਮੇਸ਼ ਕਾਬੂ ਕਰਨੀ ਹੈ। ਰੋਟੀ ਖਾ ਲਈ, ਪੱਗ ਐਚ ਨੂੰ ਫੇਰ ਬਿਠਾਤਾ ਮਸ਼ੀਨ ਤੇ। ਚੱਲ ਵੀ ਮਿੱਤਰਾ, ਦਿਨ ਦੋ ਤੋਂ ਤਿੰਨ ਦਾ ਕੰਮ ਰਹਿ ਗਿਆ, ਖਿੱਚਦੇ ਗਿਣਾ। ਹੁਣ ਮੈਂ ਵੀ ਗੋਲੀ ਜੀ ਲੈ ਕੇ ਹਟਿਆ ਹੁਣ, ਆਹ ਸਰੀਰ ਦਾ ਲੱਗ ਗਿਆ ਤੰਗ ਕਰਨ। ਭਾਗਾ ਚਾਚਾ ਦਾ ਸਵੇਰੇ ਸਵੇਰੇ ਲੈ ਲੈਂਦਾ ਇਹਦਾ ਪਤੰਦਰ। ਤੇ ਹੁਣ ਛਕੀ ਰੋਟੀ, ਸਾਢੇ ਤਿੰਨ ਚਾਰ ਦਾ ਟਾਈਮ ਹੋ ਗਿਆ। ਛਕੀ ਪ੍ਰਸਾਦਿਆਂ 'ਚ ਲੇਟ ਹੋ ਗਿਆ ਕੰਮ ਥੋੜਾ ਜਿਹਾ, ਆਪਣੇ ਆਪੇ ਲੇਟ ਕਰ ਲਿਆ। ਕਰਤੀ ਟੀਸੀ ਸਤਾਰਾਂ ਦੀ, ਤਿੰਨ ਟਰਾਲੀਆਂ ਬੜੀਆਂ ਭਰਤੀਆਂ ਸੋਲਾਂ ਸੋਲਾਂ ਫੁੱਟੀਆਂ ਤੇ ਇੱਕ ਆ ਸਤਾਰਾਂ ਜਾਂਦਾ ਛੱਤੀ ਤੀਹ ਦੱਬੀ। ਚੜ ਗਿਆ ਪਈ ਹੁਣ ਤਾਂ। ਮੌਸਮ ਦੇਖੋ ਬਾਈ ਕਿੰਨਾ ਖਰਾਬ ਹੋ ਗਿਆ, ਦੇਖੋ ਰੱਬ ਕੀ ਕਰਦਾ ਫਿਰਦਾ ਹੁਣ। ਬਸ ਤਿੰਨ ਚਾਰ ਦਿਨ ਖੜ ਜਾ ਹੁਣ, ਲਾ ਦਈਏ ਕੰਮ ਸੂਤ 'ਚ, ਲਾ ਦਈਏ ਕੰਮ ਗੇਟ 'ਚ। ਦੇਖੋ ਬੱਦਲ ਕਿਵੇਂ ਚੜ ਕੇ ਆ ਗਿਆ। ਲਓ ਕਸਰ ਇਹਦੀ ਹੋਤੀ ਹੁਣ। ਆ ਦੇਖ ਲਓ ਤੁਸੀਂ ਇੱਧਰ, ਇਹ ਦੰਦਾ ਨਹੀਂ ਕੰਮ ਕਰਨੇ ਨੂੰ, ਆ ਦਿਨਾਂ ਚ ਆ ਕੇ ਆਦਤ ਜੀ ਪੈ ਜਾਂਦੀ। ਦੇਖ ਲਓ ਹੁਣ ਕਿਵੇਂ ਕਿਵੇਂ ਘੋਰਨ ਲੱਗਿਆ ਵਾ, ਦੇਖ ਲਓ ਹੁਣ ਆ ਦਿਨਾਂ ਚ ਆ ਕੇ। ਲੋ ਬੱਲੇ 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 ਬੱਲੇ।
ਦੱਸੋ ਕੀ ਹਾਲਾਤ ਕਰਕੇ ਰੱਖ ਦਿੰਦਾ ਇਹ ਹੈ। ਬੱਦਲ ਬੱਦਲ ਦੇਖੋ ਤਾਂ ਸਹੀ, ਹੁਣ ਹਵਾ ਦੇ ਅਸਾਰ ਪੂਰੇ ਬਣੇ ਹੋਏ ਆ ਵੀ ਹਵਾ ਆਊਗੀ ਹੁਣ ਇੱਕਦਮ ਪੂਰੀ ਹਵਾ ਆਊਗੀ ਹੁਣ ਪੂਰੀ ਸਪੀਡ 'ਚ। ਤੇ ਆ ਮਾਮਾ ਜੀ ਉਹਨਾਂ ਦਾ ਗੰਨਾ। ਪੁਰਾਣੀ ਨਾ ਇੱਕ ਰੀਤ ਆ, ਪਤਾ ਨਹੀਂ ਰੱਬ ਜਾਣੇ ਚੱਕਰ ਕੀ ਆ, ਮਾਮਾ ਜੀ ਮਾੜਾ ਜਿਹਾ ਬੱਦਲ ਹੋ ਜਾਵੇ ਮੈਨੂੰ ਘਰ ਨੂੰ ਖਦੇੜ ਦਿੰਦਾ। ਕਹਿੰਦਾ ਮਾਮੇ ਭਾਣਜਿਆਂ ਨੇ ਇਕੱਠੇ ਨਹੀਂ ਹੋਣਾ। ਹੁਣ ਉਹ ਖੜਿਆ ਮੈਨੂੰ ਫੋਨ ਕਰ ਕਰ ਤੰਗ ਕਰਦਾ, ਕਹਿੰਦਾ ਜਾ ਵਗ ਜਾ ਘਰ ਨੂੰ, ਨਹੀਂ ਮੈਂ ਚੱਲਿਆ। ਮੈਨੂੰ ਕਹਿੰਦਾ ਮੈਂ ਵੀ ਨਹੀਂ ਜਾਣਾ, ਤੂੰ ਜਾ ਘਰ ਨੂੰ, ਕਹਿੰਦਾ ਘਰ ਜਾ ਕੇ ਬੈਠ ਉੱਥੇ। ਹੁਣ ਮੈਨੂੰ ਮੋਟਰਸਾਈਕਲ ਦੇ ਕੇ ਤੋਰਿਆ, ਕਹਿੰਦਾ ਮੈਂ ਮਸ਼ੀਨ ਨਾਲ ਹੈਗਾ, ਬੱਦਲ ਹੈ, ਬਿਜਲੀ ਲਸ਼ਕਦੀ ਹੈ, ਲੋਕਣੀਆਂ ਵੀ ਆ ਗਈਆਂ, ਲੱਗ ਗਈਆਂ ਕਿਣੀਆਂ ਪੈਣ। ਕਹਿੰਦਾ ਘਰ ਨੂੰ ਵਗ ਜਾ ਬੰਦਿਆਂ ਵਾਂਗ, ਛੇਤੀ ਲੰਘ ਜਾ। ਮੈਂ ਚਲੋ ਜਾਂਦਾ ਮੈਂ। ਚੱਲ ਪਈਆਂ ਕਿਣੀਆਂ। ਆ ਵੇਖੋ, ਦੱਸੋ ਕਿਵੇਂ ਕਾਲੀ ਘਟਾ ਹੋਈ ਐ, ਨੇਰ ਕਿਵੇਂ ਚੜਿਆ। ਹੁਣ ਗੋਗੀ ਨਾਲ ਗੱਲ ਹੋ ਕੇ ਹਟੀ ਦੀ, ਗੋਗੀ ਕਹਿੰਦਾ ਵੀ ਆਲੇ ਦੁਆਲੇ ਵੀਰਾਂ ਨਾਲ, ਕਹਿੰਦਾ ਵੀ ਸੰਧੂ ਵੀਰ ਨਾਲ ਹੋਈ ਆ ਗੱਲ, ਹਨਾ। ਮੈਂ ਵੀ ਇੱਕ ਦੋ ਨਾਲ ਕਰੀ ਆ ਗੱਲ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਕਹਿੰਦੇ ਫੁੱਲ ਹਨੇਰੀ ਨੂਰੀ ਚੱਲ ਰਹੀ ਆ, ਹਨੇਰੀ ਦੇ ਪੂਰੇ ਸਾਰ ਸਾਡੇ ਵੀਰੇ ਬਣੇ ਪਏ ਆ। ਲਓ ਭਾਈ ਸੋਹਣਿਓ, ਘਰੇ ਆ ਗਏ ਤੇ ਅੱਜ ਇੱਕ ਆਹ ਕੰਮ ਵੀ ਹੋ ਗਿਆ ਸਾਡੇ ਨਾਲ। ਟਰਾਲੀ ਦੀ ਉਹ ਬਿਲਡਿੰਗ ਉਖੜ ਗਈ। ਇਹ ਨਾ ਇਹਲੇ ਪਹਿਲੇ ਸਾਲ ਜਦ ਲਿਆਂਦੀ ਉਹ ਲਿਆਂਦੀ ਦੀ ਡਰਾਈਵਰ ਤੋਂ ਨਾ ਮੋੜ ਤੇ, ਮਤਲਬ ਇੱਕ ਤਾਂ ਕੱਟ ਬਹੁਤ ਜ਼ਿਆਦਾ ਤਾ ਸੂਏ। ਹਾਂ ਜੀ, ਇਹਨੂੰ ਲਾਈਟਾਂ ਲਾਉਣੀਆਂ ਉੱਥੋਂ, ਫਿਰ ਇਹ ਟੁੱਟ ਗਿਆ ਤਾਂ ਵੈਲਡਿੰਗ ਕਰਤੀ ਤੀ ਤੇ ਅੱਜ ਡੈਂਕੇ ਚ ਉਖੜ ਗਈ ਕਿਉਂਕਿ ਕਟਰ ਭਾਰਾ ਨਾ ਇਹਦਾ ਮਸ਼ੀਨ ਦਾ। ਤੇ ਦੇਖੋ ਆ ਮੀਂਹ ਪੈ ਗਿਆ ਸਾਡੇ ਇੱਥੇ ਪਿੰਡ ਤਾਂ ਇੰਨਾ ਮੀਂਹ ਪੈ ਗਿਆ, ਨਰਮਾਈ ਕਰਤੀ। ਮਤਲਬ ਹੁਣ ਤਾਂ ਖੁਸ਼ਕ ਤਾਂ ਚੱਲਣ ਨੂੰ, ਪਰ ਫਿਰ ਬੱਲ 'ਚ ਨਾ ਦਾਣਾ ਰਹਿੰਦਾ ਟਾਮਾ ਟਾਮਾ। ਲਓ ਭਾਈ ਦਸ਼ਮੇਸ਼ ਲੈ ਉਤਰ ਗਿਆ ਫਰੰਟ ਟੋਗਰ ਤੋਂ ਰੰਗ ਜਾਣ ਰਾਣੀ ਦੇ ਆਪਣੇ ਦੇਖਦਾ ਪ੍ਰਾਈਮਰ ਥੱਲੇ। ਬਾਕੀ ਰਾਣੀ ਬਲੇਟੇ ਬਹੁਤ ਚੰਗੇ ਪਾਉਂਦੀ ਹੈ ਵੀ ਮਹਾਰਾਜ ਦੀ ਕਿਰਪਾ, ਬੜੀ ਸੋਹਣੀ ਮਸ਼ੀਨ ਹੈ, ਬੜੀ ਸੋਹਣੀ ਸੁਥਰੀ। ਮਸ਼ੀਨਾਂ ਦੀ ਬੁਕਿੰਗ ਕਰਵਾਉਣੀ ਹੈ, ਕਈ ਹਲੇ ਵੀਰਾਂ ਦੇ ਫੋਨ ਆਏ ਵੇ ਆ ਤੇ ਮਹਾ ਵੀ ਕੋਈ ਗੱਲ ਨਹੀਂ, ਆਪਾਂ ਫ੍ਰੀ ਜੇ ਹੋ ਜਾਈਏ, ਮਹਾ ਸੀਜ਼ਨ ਦਾ ਕੰਮ ਨਿਬੇੜ ਲਾਂ, ਫਿਰ ਆਪਾਂ ਜਾ ਕੇ ਆਉਣਾ। ਤੇ ਜਿਹੜੀ ਚੀਜ਼ ਚੰਗੀ ਆ ਉਹਦੀ ਸਿਫਤ ਕਰਨੀ ਬਣਦੀ ਆ ਬਾਈ, ਨਹੀਂ ਜਿਹੜੀ ਚੀਜ਼ ਚੰਗੀ ਹੈ। ਕੁਛ ਅਪਡੇਟ ਬਹੁਤ ਆ ਗਏ ਹਨਾ। ਜੇ ਹੁਣ ਅਸੀਂ ਉਹ ਦੁਬਾਰਾ ਤੇ ਉਹ ਉੱਧਰ ਜਾਂਦੇ ਉਸੇ ਕੰਪਨੀ 'ਚ, ਉਹ ਫਿਲਹਾਲ ਉੱਥੇ ਜੇ ਸਟੈਂਡ ਕਰਿਆ ਵਾ, ਉਹਨਾਂ ਨੇ ਇੰਨੀ ਜ਼ਿਆਦਾ ਅਪਡੇਟ ਨਹੀਂ ਕੀਤੀ ਜਿੰਨੀ ਜ਼ਿਆਦਾ ਮਤਲਬ ਇੱਧਰ ਅਪਡੇਟ ਹੋ ਗਈ। ਠੀਕ ਹੈ ਜੀ। ਬਾਕੀ ਚਲੋ ਆਪਣੀ ਮਸ਼ੀਨਰੀ ਕਿਸੇ ਨੂੰ ਆਪਾਂ ਮਾੜਾ ਵੀ ਨਹੀਂ ਕਹਿੰਦੇ ਹਨਾ। ਇਹ ਵੀ ਰਾਣੀਆਂ ਹੁਣ ਤੱਕ ਚੱਲੀਆਂ ਹੀ ਆ, ਅੜਦੀਆਂ ਬਥੇਰੀਆਂ ਐ ਤਾਂ ਉਹ ਪਰਲੀ ਤਾਂ ਅੱਜ ਸਭ ਤੋਂ ਵੱਧ ਉਹ ਮਸ਼ੀਨ ਰਹੀ ਹੈ ਬੜੀ, ਉਹ ਸਭ ਤੋਂ ਵੱਧ ਵੱਢੀ ਅੱਜ। ਤੇ ਕੱਲ ਇਹ ਵੱਧ ਵੱਢ ਗਈ ਤੀ, ਕੱਲ ਇਹ ਚੌਦਾਂ ਪੰਦਰਾਂ ਕਿੱਲੇ ਵੱਧ ਵੱਢ ਗਈ ਤੀ ਕੱਲੀ ਉਹ, ਮਤਲਬ ਦੂਜੀਆਂ ਸਾਡੇ ਪੈਂਤੀ ਪੈਂਤੀ ਚਾਲੀ ਤੇ ਰਹੀਆਂ, ਇਹ ਪੰਜਾਹ ਦੇ ਲਗਭਗ ਪਹੁੰਚ ਗਈ ਤੀ। ਤੇ ਅੱਜ ਥੋੜੀ ਟੁੱਟਵੀਂ ਰਹੀ ਹੈ ਇਹ, ਇਹਦੇ ਨਾਲ ਤੇ ਅਸੀਂ ਵੱਧ ਕੰਮ ਕਰ ਗਏ ਅੱਜ।
ਤੇ ਨਾਲੇ ਖੜ ਵੀ ਤਕਰੀਬਨ ਸੱਤ ਸਾਢੇ ਸੱਤ ਵਜੇ ਗਈ ਆ ਮੀਂਹ ਮੀਂਹ ਕਰਕੇ, ਤੇ ਫਿਰ ਵੀ ਅਸੀਂ ਤਕਰੀਬਨ ਅਠਾਈ ਤੇਤੀ ਚੌਂਤੀ ਕਿੱਲੇ ਵੱਢਤੇ ਅਸੀਂ ਅੱਜ ਇੱਕ ਮਸ਼ੀਨ ਨਾਲ। ਤੇ ਆ ਵੀ ਇੱਧਰ ਇੰਨੇ ਵੱਢ ਗਈ, ਉਹ ਪਰਲੀ ਵੀ ਇੰਨੇ, ਜਾਣੀ ਨੱਬੇ ਸੌ ਕਿੱਲਾ। ਕੱਲ ਸਵਾ ਕੁ ਸੌ ਕਿੱਲਾ ਵੱਢਤਾ ਤਾਂ ਸੌ ਕਿੱਲੇ ਨੂੰ ਜਾਣੀ ਇੱਕ ਸੌ ਦਸ ਇੱਕ ਸੌ ਵੀਹ ਇੰਨਾ ਕੁ ਰੋਜ਼ ਜਾਣੀ ਕਰੀ ਜਾਂਦੀਆਂ ਨੇ ਮਸ਼ੀਨਾਂ। ਚਲੋ ਵਧੀਆ, ਪੰਜ ਸੱਤ ਦਿਨ ਦਾ ਕੰਮ ਹੈ, ਜਾਣੀ ਤਿੰਨ ਚਾਰ ਤਿੰਨ ਤੋਂ ਤਿੰਨ ਕੁ ਦਿਨ ਦਾ ਜਾਣੀ ਤਾੜ ਵਾਲਾ ਫੁੱਲ ਆ, ਤਿੰਨ ਤੋਂ ਚਾਰ ਦਿਨ ਦਾ ਕੋਟਾ ਫੁੱਲ ਹੋ ਜਾਣਾ। ਵਧੀਆ ਕੰਮ ਹੋ ਰਿਹਾ ਜਾਣੀ ਸਾਰੀਆਂ ਦੀ ਵਧੀਆ ਹੋ ਰਿਹਾ, ਆਪਾਂ ਨਹੀਂ ਕਹਿੰਦੇ ਵੀ ਹਨਾ, ਆਪਣੀ ਸਾਰੀਆਂ ਮਸ਼ੀਨਾਂ ਹੀ ਫੁੱਲ ਚੱਲਦੀਆਂ ਨੇ, ਜ਼ੋਰ ਸਾਰੀਆਂ ਤੇ ਹੀ ਫੁੱਲ ਹੈ। ਸਵੇਰੇ ਲਾਉਣੇ ਆ ਸਟਿੱਕਰ ਉਹਨੂੰ ਨਾਲੇ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਮਾ ਸਵੇਰੇ ਨਾ ਉਹ ਮਸ਼ੀਨ ਦੇ ਸਟਿੱਕਰ ਲਾਵਾਂਗੇ, ਠੀਕ ਹੈ, ਸ਼ੀਲਡਾਂ ਤੇ। ਹਾਂ ਠੀਕ ਹੈ, ਓਕੇ।
ਸਵੇਰੇ ਤੁਰਨੇ ਦੇ ਪਹਿਲਾਂ ਇੱਥੇ ਕੱਢ ਕੇ ਰੱਖ ਲਈ।
ਹੂੰ।